ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ dhandowal, ਜ਼ਿਲ੍ਹਾ jalandhar, ਤਹਿਸੀਲ ਨੂੰ ਸ਼ਾਹਕੋਟ ਪੈ ਜਾਂਦੀ ਹੈ। ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਟੌਪ ਦੀ ਜਰਸੀ ਵੈੜ ਦਿਖਾ ਦੇਣੀ ਹੈ, ਸੂਣ ਨੂੰ ਤਿਆਰ ਆ। ਵੀਡੀਓ ਨੂੰ ਐਂਡ ਤੱਕ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਇੱਥੇ ਆਣ ਕੇ ਆਪਦੀ ਤਸੱਲੀ ਦੇ ਨਾਲ ਖਰੀਦ ਲਿਆ ਜੀ। ਨੰਬਰ ਮੈਂ ਬਾਈ ਦਾ ਸਕਰੀਨ ਦੇ ਉੱਪਰ ਚਲਾ ਦੂੰਗਾ। ਹਾਂਜੀ ਦੋਸਤੋ, ਵੈੜ ਦੂਜਾ ਸੂਆ ਸੂਣ ਵਾਲੀ ਹੈ। ਇੱਕ ਹਫਤਾ ਵੀਰ ਕਹਿੰਦਾ ਹਜੇ ਇਹ ਕੱਚੀ ਹੈ। ਪਹਿਲੇ ਸੂਏ ਵੀਰ ਕਹਿੰਦਾ ਇਹਨੇ 15 ਲੀਟਰ ਵੀਰ ਕਹਿੰਦਾ ਦੁੱਧ ਜਿਹੜਾ ਦਿੱਤਾ ਇਹਨੇ। ਐਤਕੀ ਵੀਰ ਕਹਿੰਦਾ ਉਮੀਦ ਆ ਕਿ 18-19 ਕਿਲੋ ਦੁੱਧ ਆਰਾਮ ਨਾਲ ਖੁੱਲ੍ਹਾ ਡੁੱਲਾ ਉਹ ਪਾ ਦੂਗੀ। ਦੇਖ ਸਕਦੇ ਆ ਅਡਰ ਦੀ ਕੁਆਲਿਟੀ, ਚਾਰੇ ਥਣ ਪੂਰੇ ਕੱਲੇ ਕੱਲੇ ਨਿਖਰਵੇਂ ਲੱਗੇ ਹੋਏ ਆ। ਚੈੱਕ ਕਰ ਸਕਦੇ ਆ ਦੋਸਤੋ ਹਵਾਨੇ ਦੀ ਕੁਆਲਿਟੀ। ਸੋਹਣੀ ਵਹਿੜ ਆ ਜਰਸੀ, ਛੋਟੇ ਕੱਦ ਦੀ ਹੈ, ਕੋਈ ਵੱਡਾ ਕੱਦ ਨਹੀਂਗਾ, ਛੋਟੇ ਕੰਨ ਆ। ਦੇਖ ਸਕਦੇ ਆ ਦੋਸਤੋ, ਦੇਖ ਸਕਦੇ ਆ ਹਵਾਨੇ ਦੀ ਕੁਆਲਿਟੀ ਦੋਸਤੋ। ਇੱਕ ਹਫ਼ਤੇ ਨੂੰ ਚੰਗਾ ਹਵਾਨਾ ਤਿਆਰ ਕਰ ਲੈਣਾ। ਬਾਈ ਕਹਿੰਦਾ ਵਾਲ ਢਿੱਲਾ ਕੱਢ ਕੇ ਹਵਾਨਾ ਟਾਈਟ ਕਰਕੇ ਤੇ ਫਿਰ ਸੂਣਾ ਇਹਨੇ। ਆ ਚੈੱਕ ਕਰ ਸਕਦੇ ਦੋਸਤੋ ਅਡਰ ਦੀ ਕੁਆਲਿਟੀ। ਆ ਦੇਖ ਸਕਦੇ ਆ ਦੋਸਤੋ, ਆ ਦੇਖ ਸਕਦੇ ਆ ਦੋਸਤੋ, ਚਾਰੇ ਥਣ ਕੱਲੇ ਕੱਲੇ ਨਿਖਰਵੇਂ ਸੋਹਣੇ ਲੱਗੇ ਹੋਏ ਆ। ਤੇ ਬਾਈ ਕਹਿੰਦਾ ਇਹਦਾ ਪ੍ਰਾਈਸ ਜਿਹੜਾ ਫੋਨ ਉੱਪਰ ਕਰਾਂਗੇ, ਜਿਹੜੇ ਵੀਰ ਨੂੰ ਪਸੰਦ ਆਈ ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੀ।